It's Beat Boy D.
Red ਬੱਤੀਆਂ ਦੀ ਆਵਾਜ਼ ਗੂੰਜੇ ਕੰਨਾਂ ਵਿੱਚ ਵੇ, ਨਿੱਤ ਨਵਾਂ ਤੇਰਾ ਚੜਦਾ ਏ ਪਰਚਾ। ਨੋਟ ਉੱਡਦੇ ਆ ਜੱਟਾ ਤੇਰੇ ਧੂਏ ਵਾਂਗ ਰਾਹ, ਟ੍ਰੈਂਡਿੰਗਾਂ 'ਚ ਹੁੰਦਾ ਜੱਟਾ ਤੇਰਾ ਖਰਚਾ। ਸਾਂਭ ਕੇ ਰਕਾਨੇ ਇੱਧਰ ਰੱਖ ਮੱਖਣਾ, ਸਾਂਭ ਕੇ ਰਕਾਨੇ ਇੱਧਰ ਰੱਖ ਮੱਖਣਾ, ਜਿੱਦਾਂ ਸ਼ੇਖ ਨੇ ਡਬਈ ਦੇ ਡਾਇਮੰਡ ਰੱਖਦੇ, ਜਿੱਦਾਂ ਸ਼ੇਖ ਨੇ ਡਬਈ ਦੇ ਡਾਇਮੰਡ ਰੱਖਦੇ। ਸਿਰੇ ਦੀ ਰਕਾਨ ਟਾਈਮ ਚੱਕੇ ਤੇਰਾ ਵੇ, ਉਹ ਫਿਰਦੇ ਚੋਬਰ ਮੇਰਾ ਟਾਈਮ ਚੱਕਦੇ। ਸਿਰੇ ਦੀ ਰਕਾਨ ਟਾਈਮ ਚੱਕੇ ਤੇਰਾ ਵੇ, ਉਹ ਫਿਰਦੇ ਚੋਬਰ ਮੇਰਾ ਟਾਈਮ ਚੱਕਦੇ।
ਉਹ ਕਾਤੋਂ ਬਿੱਲੋ ਕਾਤੋਂ ਐਵੇਂ ਜਾਂਦੀ ਡੋਲਦੀ, ਕੱਲ ਦੀ ਮੰਡੀਰ ਮਿੱਟੀ ਵਿੱਚ ਰੋਲਤੀ। ਜਿਹੜੇ ਖੈਂਦੇ ਸੀ ਰਕਾਨੇ ਕਦੋਂ ਦੇ ਆ ਕੁੱਟ ਤੇ, ਜੱਟ ਲੈ ਗਿਆ ਰਕਾਨੇ ਤੇਰਾ ਨਾਪ ਗੁੱਟ ਤੇ। ਸਾਲੇ ਚੱਕਦੇ ਰਕਾਨੇ ਐਵੇਂ ਟਾਈਮ ਜੀਜੇ ਦਾ, ਚੱਕਦੇ ਰਕਾਨੇ ਐਵੇਂ ਟਾਈਮ ਜੀਜੇ ਦਾ। ਉਹਨਾਂ ਨੂੰ ਕੀ ਪਤਾ ਮੁੰਡਾ ਠਾਵੇ ਨੇਰਨੀ, ਉਹਨਾਂ ਨੂੰ ਕੀ ਪਤਾ ਮੁੰਡਾ ਠਾਵੇ ਨੇਰਨੀ। ਉਹ ਮਾੜੇ ਟਾਈਮ 'ਚ ਰਕਾਨੇ ਕਦੇ ਹਟੇ ਪਿੱਛੇ ਨਾ, ਸ਼ੁਭ ਕੰਮ 'ਚ ਰਕਾਨੇ ਜੱਟ ਲਾਉਂਦਾ ਦੇਰ ਨੀ। ਉਹ ਮਾੜੇ ਟਾਈਮ 'ਚ ਰਕਾਨੇ ਕਦੇ ਹਟੇ ਪਿੱਛੇ ਨਾ, ਸ਼ੁਭ ਕੰਮ 'ਚ ਰਕਾਨੇ ਜੱਟ ਲਾਉਂਦਾ ਦੇਰ ਨੀ।
ਬਿਨਾਂ ਬੋਲੇ ਜੱਟਾ ਤੇਰੇ ਨਾਲ ਖੈਂਦੇ ਫਿਰਦੇ, ਪੰਗੇ ਸੱਜਰੇ ਪਰਾਉਣੇ ਨਾਲ ਲੈਂਦੇ ਫਿਰਦੇ। ਲੱਤਾਂ ਜਿੰਨਾਂ ਦੀਆਂ ਝੱਲਣ ਨਾ ਭਾਰ ਚੋਬਰਾ, ਉਹ ਵੀ ਤੇਰੇ ਨਾਲ ਜੱਟਾ ਐਵੇਂ ਖੈਂਦੇ ਫਿਰਦੇ। ਦੇਖੀ ਕੋਈ ਜੱਟਾ ਐਡਾ ਕਾਂਡ ਨਾ ਕਰੀ, ਦੇਖੀ ਕੋਈ ਜੱਟਾ ਐਡਾ ਕਾਂਡ ਨਾ ਕਰੀ, ਕਿਤੇ ਝੋਰੇ ਵਿੱਚ ਪੈ ਜੇ ਨਾ ਰਕਾਨ ਸੁੱਕ ਵੇ। ਜਣੇ ਖਣੇ ਨਾਲ ਜਦੋਂ ਖੇ ਜਾਣਾ ਏ, ਉਦੋਂ ਜਾਂਦੀ ਆ ਰਕਾਨ ਦੀ ਨਫਸ ਰੁੱਕ ਵੇ। ਜਣੇ ਖਣੇ ਨਾਲ ਜਦੋਂ ਖੇ ਜਾਣਾ ਏ, ਉਦੋਂ ਜਾਂਦੀ ਆ ਰਕਾਨ ਦੀ ਨਫਸ ਰੁੱਕ ਵੇ।
ਕਾਤ ਨੂਣ ਦੀ ਡਲੀ ਦੇ ਵਾਂਗੂ ਜਾਵੇਂ ਭੁਰਦੀ, ਹੌਲੀ ਹੌਲੀ ਮਾਲ ਦੀ ਏ ਡਲੀ ਖੁਰਦੀ। ਨੂਣ ਦੀ ਡਲੀ ਦੇ ਵਾਂਗੂ ਜਾਂਦੀ ਭੁਰਦੀ, ਹੌਲੀ ਹੌਲੀ ਮਾਲ ਦੀ ਏ ਡਲੀ ਖੁਰਦੀ। ਉਹ ਛੇੜ ਤਿੱਤਰਾਂ ਦੀ ਡਾਰ ਜੱਟ ਹਟੇ ਪਿੱਛੇ ਨਾ, ਮਾੜੀ ਨਸਲਾਂ ਨੂੰ ਜੱਟ ਕਦੇ ਮਾਫ ਕਰੇ ਨਾ। ਉਹ ਕੁੜੇ ਨੀ ਇੰਜਣ ਜੀ ਦਾ ਕਰ ਦਈਦਾ, ਕੁੜੇ ਨੀ ਇੰਜਣ ਜੀ ਦਾ ਕਰ ਦਈਦਾ। ਉਹ ਬੰਦਾ ਦੁਨੀਆ ਤੇ ਆਉਂਦਾ ਫੇਰ ਨੀ, ਉਹ ਬੰਦਾ ਦੁਨੀਆ ਤੇ ਆਉਂਦਾ ਫੇਰ ਨੀ। ਉਹ ਮਾੜੇ ਟਾਈਮ 'ਚ ਰਕਾਨੇ ਕਦੇ ਹਟੇ ਪਿੱਛੇ ਨਾ, ਸ਼ੁਭ ਕੰਮ 'ਚ ਰਕਾਨੇ ਜੱਟ ਲਾਉਂਦਾ ਦੇਰ ਨੀ। ਉਹ ਮਾੜੇ ਟਾਈਮ 'ਚ ਰਕਾਨੇ ਕਦੇ ਹਟੇ ਪਿੱਛੇ ਨਾ, ਸ਼ੁਭ ਕੰਮ 'ਚ ਰਕਾਨੇ ਜੱਟ ਲਾਉਂਦਾ ਦੇਰ ਨੀ।
ਵੇ ਥਾਣੇ ਤੇ ਕਚਹਿਰੀ ਤੇਰੇ ਗੇੜੇ ਵੱਧ ਗਏ, ਮੇਰੇ ਲਈ ਨਾ ਜੱਟਾ ਕਦੇ ਕੱਢੇ ਟਾਈਮ ਵੇ। ਕਾਹਦੀਆਂ ਜੰਗਾਂ ਦਾ ਤੂੰ ਐਲਾਨ ਕਰਦਾ, ਦਿਨੋਂ ਦਿਨ ਵੈਰੀਆਂ ਦੇ ਕੱਢੇ ਵਹਿਮ ਵੇ। ਨਿੱਤ ਦੇ ਆ ਪੰਗਿਆਂ ਤੋਂ ਬਾਜ ਆ ਜਾ ਤੂੰ, ਨਿੱਤ ਦੇ ਆ ਪੰਗਿਆਂ ਤੋਂ ਬਾਜ ਆ ਜਾ ਤੂੰ, ਉਮਰਾਂ ਦੀ ਤੈਨੂੰ ਹੋ ਜਾਣੀ ਜੇਲ੍ਹ ਵੇ। ਜਿਨ੍ਹਾਂ ਦੀਆਂ ਚੱਕਾਂ ਵਿੱਚ ਫਿਰੇ ਉੱਡਿਆ, ਉਹਨਾਂ ਨੇ ਕਰਾਉਣੀ ਨਹੀਂ ਉਹ ਤੇਰੀ ਵੇਲ ਵੇ। ਜਿਨ੍ਹਾਂ ਦੀਆਂ ਚੱਕਾਂ ਵਿੱਚ ਫਿਰੇ ਉੱਡਿਆ, ਉਹਨਾਂ ਨੇ ਕਰਾਉਣੀ ਨਹੀਂ ਉਹ ਤੇਰੀ ਵੇਲ ਵੇ।
ਉਸ ਮੋਹ ਵਾਲਾ ਖਾਨ ਤਾੜ ਤਾੜ ਚੱਲਦਾ, ਜਿਵੇਂ ਰਸ਼ੀਆ 'ਚ ਚੱਲਦੀ ਬਜੂਕਾ ਗੋਰੀਏ। ਉਸ ਮੋਹ ਵਾਲਾ ਖਾਨ ਤਾੜ ਤਾੜ ਚੱਲਦਾ, ਜਿਵੇਂ ਰਸ਼ੀਆ 'ਚ ਚੱਲਦੀ ਬਜੂਕਾ ਗੋਰੀਏ। ਉਹ ਲਿਸਟਾਂ 'ਚ ਝਾੜ ਲਏ ਫਰੋਡ ਜੱਟ ਨੇ, ਨਾਲ ਮੇਰੇ ਕਰ ਗਏ ਸੀ ਧੋਖਾ ਸੋਹਣੀਏ। ਮਾੜੇ ਸਮੇਂ ਦੀ ਰੇਲਣੀ ਬਣਾ ਕੇ ਰੱਖਣੀ, ਸਮੇਂ ਦੀ ਰੇਲਣੀ ਬਣਾ ਕੇ ਰੱਖਣੀ। ਚੱਕੇ ਪਾਬੇ ਅੱਗੇ ਜੱਟ ਬਿੱਲੋ ਪਾਉਂਦਾ ਮੋੜਨੀ, ਚੱਕੇ ਪਾਬੇ ਅੱਗੇ ਜੱਟ ਬਿੱਲੋ ਪਾਉਂਦਾ ਮੋੜਨੀ। ਉਹ ਮਾੜੇ ਟਾਈਮ 'ਚ ਰਕਾਨੇ ਕਦੇ ਹਟੇ ਪਿੱਛੇ ਨਾ, ਸ਼ੁਭ ਕੰਮ 'ਚ ਰਕਾਨੇ ਜੱਟ ਲਾਉਂਦਾ ਦੇਰ ਨੀ। ਉਹ ਮਾੜੇ ਟਾਈਮ 'ਚ ਰਕਾਨੇ ਕਦੇ ਹਟੇ ਪਿੱਛੇ ਨਾ, ਸ਼ੁਭ ਕੰਮ 'ਚ ਰਕਾਨੇ ਜੱਟ ਲਾਉਂਦਾ ਦੇਰ ਨੀ।